ਆਪ ਸਲੋਕ ਥਾਕੇ ਬਹੁ ਵਿਦ ਘਾਲ ਤੇ ਤ੍ਰਿਪਤ ਨ ਤ੍ਰਿਸ਼ਨਾ ਲਾਖ ਸੰਚ ਸੰਚ ਸਾਖਤ ਮੂਏ ਨਾਨਕ ਮਾਇਆ ਨਾ ਸਾਥ ਪੌੜੀ ਖੱਥਾ تیر ਕੋ ਨਹੀਂ ਕਾਏ ਪਸਾਰ ਹੋ ਪਾਵ ਅਨਕ ਬੰਚ ਬਲ ਛਲ ਕਰਹੁ ਮਾਇਆ ਏਕ ਉਪਾਵ ਠੈਲੀ ਸੰਚੋ ਸ਼ਰਮ ਕਰਹੁ ਥਾਕ ਪਰਹੁ ਗਵਾਰ ਮਨ ਕੈ ਕਾਮਨਾ ਆਵਈ ਅੰਤੇ ਔ ਸਰਬਾਰ ਖਿਤ ਪਾਵੋ ਗੋਬਿੰਦ ਭਜੋ ਸੰਤਹਿ ਕੀ ਸਿੱਖ ਲੇਹੋ ਪ੍ਰੀਤ ਕਰੋ ਸਦ ਏਕ ਸਿਉ ਆ ਸਾਚਾ ਅਸਨੇਹ ਕਾਰਨ ਕਰਨ ਕਰਾਮ ਨੂੰ ਸਭ ਵਿਦ ਏਕ ਹੈ ਹਾਤ ਜਿਤ ਜਿਤ ਲਾਭ ਹੋ ਤਿਤ ਤਿਤ ਲੱਗਹਿ ਨਾਨਕ ਜੰਤ ਅਨਾਥ ਸਲੋਕ ਦਾਸਾਂ ਏਕ ਨਿਹਾਰਿਆ ਸਭ ਕਛ ਦੇਵਨਹਾਰ ਸਾਸ ਸਾਸ ਸਿਮਰਤ ਰਹੈ ਨਾਨਕ ਦਰਸ ਅਧਾਰ ਪੌੜੀ ਦਦਾ ਦਾਤਾ ਏ ਕਹਿ ਸਭ ਕੋ ਦੇਵਨਹਾਰ ਦੇਂਦੇ ਟੋਟ ਨਾ ਆਵਈ ਅਗਨਤ ਭਰੇ ਪੰਡਾਰ ਦੈਨ ਹਾਰ ਸਦ ਜੀਵਨ ਹਾਰਾ ਮਨ ਮੂਰਖ ਕਿਉ ਤਾਹੇ ਬਸਾਰਾ ਦੋਸ਼ ਨਹੀਂ ਕਾਹੂ ਕੋ ਮੀਤਾ ਮਾਇਆ ਮੋਹ ਬੰਦ ਪ੍ਰਭ ਕੀਤਾ ਦਰਦ ਨਿਵਾਰ ਹੈ ਜਾ ਕੇ ਆਪੇ ਨਾਨਕ ਤੇਤੇ ਗੁਰਮੁਖ ਧਾਪੇ ਸਲੋਕ ਧਰ ਜੀ ਹਰੇ ਇਕ ਟੇਕ ਤੂੰ ਲਾਹੇ ਬਡਾਨੀ ਆਸ ਨਾਨਕ ਨਾਮ ਟਿਹਾਈ ਐ ਕਾਰਜ ਆਵੈ ਰਾਸ ਪੌੜੀ ਤਦ ਦਾ ਧਾਵਤ ਤਉ ਮਿਟੈ ਸੰਤ ਸੰਗ ਹੋਏ ਬਾਸ ਤੁਰ ਤੇ ਕਿਰਪਾ ਕਰੋ ਆਪ ਤਉ ਹੋਏ ਮਨਹਿ ਪ੍ਰਗਾਸ ਤਨ ਸਾਚਾ ਤੇਉ ਸਚ ਸਾਹਾ ਹਰ ਹਰ ਪੂੰਜੀ ਨਾਮ ਬਸਾਹਾ ਧੀਰਜ ਜਸ ਸੋਭਾ ਤੇ ਬਨਿਆ ਹਰ ਹਰ ਨਾਮ ਸਰਵਨ ਜੇ ਸੁਨਿਆ ਗੁਰਮਖ ਜੇ ਕਟ ਰਹਿ ਸਮਾਈ ਨਾਨਕ ਤੇ ਜਨ ਮਿਲੀ ਵਡਾਈ ਸ਼ਲੋਕ ਨਾਨਕ ਨਾਮ ਨਾਮ ਜਪ ਜਪਿਆ ਅੰਤਰ ਬਾਹਰ ਰੰਗ ਗੁਰ ਪੂਰੈ ਅਪਦੇਸਿਆ ਨਰਕ ਨਾਹੀ ਸਾਧ ਸੰਗ ਪੌੜੀ ਨੰਨਾ ਨਰਕ ਪਰਹਿ ਤੇ ਨਾਹੀ ਜਾ ਕੈ ਮਨ ਤਨ ਨਾਮ ਵਸਾਹੀ ਨਾਮ ਨਿਧਾਨ ਗੁਰਮੁਖ ਜੋ ਜਪਤੇ ਵਿਖ ਮਾਇਆ ਮਹਿ ਨਾ ਹੋਇ ਖੱਪਤੇ ਨੰਨਾ ਕਾਰ ਨਾ ਹੋਤਾ ਤਾਂ ਕਹੋ ਨਾਮ ਮੰਤਰ ਗੁਰਦੀਨੋ ਜਾ ਕਹੋ ਨਿਦ ਨੰਧਾਨ ਹਰ ਅੰਮ੍ਰਿਤ ਪੂਰੇ ਤਹ ਬਾਜੇ ਨਾਨਕ ਅਨਹਦ ਤੂਰੇ ਸਲੋਕ ਪਤ ਰਾਖੀ ਗੁਰ ਪਾਰ ਬ੍ਰਹਮ ਤਜ ਪਰਪੰਚ ਮੋਹ ਵਿਕਾਰ ਨਾਨਕ ਸੋ ਅਰਾਧੀਐ ਅੰਤ ਨਾ ਪਾਰਾ ਵਾਰ ਪੌੜੀ ਪੱਪਾ ਪਰਮਿਤ ਪਾਰ ਨ ਪਾਇਆ ਪਤਤ ਪਾਵਨ ਅਗਮ ਹਰ ਰਾਇਆ ਹੋਤ ਪਨੀਤ ਕੋਟ ਅਪਰਾਧੂ ਅੰਮ੍ਰਿਤ ਨਾਮ ਜਪਹਿ ਮਿਲ ਸਾਧੂ ਪਰ ਪੰਚ ਧਰੋਹ ਮੋਹ ਮਿਟਨਾਈ ਜਾ ਕੋ ਰੱਖੋ ਆਪ ਗੁਸਾਈ ਪਾਤ ਸ਼ਾਹ ਸੱਤਰ ਸਿਰ ਸੋ ਨਾਨਕ ਦੂਸਰ ਅਵਰਨਾ ਕੋ ਸਲੋਕ ਫਾਹੇ ਕਾਟੇ ਮਿਟੇ ਗਵਣ ਫਤਹ ਭਈ ਮਨ ਜੀਤ ਨਾਨਕ ਗੁਰ ਤੇ ਥਿਤ ਪਾਈ ਫਿਰਨ ਮਿਟੇ ਨਿਤ ਨੀਤ ਪੌੜੀ ਫਾ ਫਿਰਤ ਫਿਰਤ ਤੂੰ ਆਇਆ ਦੁਰਲੱਭ ਦੇ ਕਲਯੁਗ ਮਹਿ ਪਾਇਆ ਫਿਰਿਆ ਅਵਸਰ ਚਰੈ ਨਾ ਹਾਥਾ ਨਾਮ ਜਪਹੁ ਤਉ ਕਟਿਐ ਫਾਸਾ ਫਿਰ ਫਿਰ ਆਵਣ ਜਾਣ ਨਾ ਹੋਈ ਏਕਾ ਏਕ ਜਪਹੁ ਜਪ ਸੋਈ ਕਰੋ ਕਿਰਪਾ ਪ੍ਰਭ ਕਰਨ ਹਾਰੀ ਮੇਲ લેਹੁ ਨਾਨਕ ਬੇਚਾਰੇ ਸ਼ਲੋਕ ਬੀਨੋ ਸੁਨੋ ਤੁਮੋ ਪਾਰ ਬ੍ਰਹਮ ਦੀਨ ਦਇਆਲ ਗੋਪਾਲ ਸੁਖ ਸੰਪੈ ਬਹੁ ਭੋਗ ਰਸ ਨਾਨਕ ਸਾਧ ਰਵਾਲ ਪੌੜੀ ਬੱਬਾ ਬ੍ਰਹਮ ਜਾਣਤ ਤੇ ਬ੍ਰਹਮਾ ਬੈਸ ਨੂੰ ਤੇ ਗੁਰਮੁਖ ਸੁੱਚ ਧਰਮਾ ਵੀਰ ਆਆਪਨ ਬੁਰਾ ਮਟਾਵੈ ਤਾਹੂ ਬੁਰਾ ਨਿਕਟ ਨਹੀਂ ਆਵੈ ਬਾਂਧਿਓ ਆਪਨ ਹੋ ਹੋਂ ਬੰਦਾ ਦੋਸ ਦੇਤ ਆਗਹਿ ਕੋ ਅੰਦਾ ਬਾਤ ਚੀਤ ਸਭ ਰਹੀ ਸਿਆਨ ਜਿਸੈ ਜਨਾਬ ਹੋ ਸੋ ਜਾਣੈ ਨਾਨਕ ਸ਼ਲੋਕ ਪੈ ਪੰਜਨ ਅਗ ਦੁਖ ਨਾਸ ਮਨਹਿ ਆਰਾਧ ਹਰੇ ਸੰਤ ਸੰਗ ਜੇ ਰਿਦ ਬਸਿਓ ਨਾਨਕ ਤੇ ਨਾ ਭ੍ਰਮੇ ਪੌੜੀ ਪੱਬਾ ਪਰਮ ਮਟਾਵੋ ਆਪਣਾ ਆਸ ਸੰਸਾਰ ਸਗਲ ਹੈ ਸੁਪਨਾ ਪਰਮੇਸ਼ੁਰ ਨਰ ਦੇਵੀ ਦੇਵਾ ਪਰਮੇ ਸਿਧ ਸਾਧਕ ਬ੍ਰਹਮੇਵਾ ਪਰਮ ਪਰਮ ਮਾਨੁਖ ਦਹਿ ਕਾਇ ਦੁੱਤਰ ਮਹਾ ਬਿਖਮ ਇਹ ਮਾਇ ਗੁਰਮੁਖ ਭ੍ਰਮ ਪੈ ਮੋਹ ਮਟਾਇਆ ਨਾਨਕ ਤੇਹੇ ਪਰਮ ਸੁਖ ਪਾਇਆ ਸਲੋਕ ਮਾਇਆ ਡੋਲੇ ਬਹੁ ਵਿਧੀ ਮਨ ਲਪਟਿਓ ਤਿਹ ਸੰਗ ਮੰਗਣ ਤੇ ਜਿਹ ਤੁਮ ਰਖੋ ਸੋ ਨਾਨਕ ਨਾਮਹਿ ਰੰਗ ਪੌੜੀ ਮੰਮਾ ਮੰਗਨ ਹਾਰ ਇਆਨਾ ਦੇਨੋ ਹਾਰ ਦੇ ਰਿਓ ਸੁਜਾਨਾ ਜੋ ਦੀਨੋ ਸੋ ਏ ਕਹਿ ਬਾਰ ਮਨ ਮੂਰਖ ਕਹਿ ਕਰਹਿ ਪਕਾਰ ਜੋ ਮੰਗਹਿ ਤੋ ਮੰਗਹਿ ਬੀਆ ਜਾਤੇ ਕੁਸਲ ਨਾ ਕਾਹੂ ਥੀਆ ਮੰਗਨ ਮੰਗ ਤਾ ਏ ਕਹਿ ਮੰਗ ਨਾਨਕ ਜਾਤੇ ਪਰਹਿ ਪਰਾਗ ਸਨੂਕ ਮਤ ਪੂਰੀ ਪ੍ਰਧਾਨ ਤੇ ਗੁਰ ਪੂਰੇ ਮਨ ਮੰਤ ਜਿਹ ਜਾਣਿਓ ਪ੍ਰਭ ਆਪਣਾ ਨਾਨਕ ਤੇ ਭਗਵੰਤ ਪੌੜੀ ਮੰਮਾ ਜਾਹੂ ਮਰਮ ਪਛਾਨਾ ਭੇਟਤ ਸਾਜ ਸੰਗ ਪਤਿਆਨਾ ਦੁਖ ਸੁਖ ਵਾ ਕੈ ਸਮਤ ਵਿਚਾਰਾ ਨਰਕ ਸੁਰਗ ਰਹਤ ਔਤਾਰਾ ਤਾਹੂ ਸੰਗ ਤਾਹੂ ਨਿਰਲੇਪਾ ਪੂਰਨ ਘਟ ਘਟ ਪੁਰਖ ਵਸੀਖਾ ਵਾ ਰਸ ਮੈਂ ਵਾ ਹੂ ਸੁਖ ਪਾਇਆ ਨਾਨਕ ਲਿਪਤ ਨਹੀਂ ਤੇਹ ਮਾਇਆ ਸਲੋਕ ਯਾਰ ਮੀਤ ਸੁਨ ਸਾਜਨ ਹੋ ਬਿਨ ਹਰ ਛੂਟਨ ਨਾਹੀ ਨਾਨਕ ਤੇਹ ਬੰਦਨ ਕੱਟੇ ਗੁਰ ਕੀ ਚਰਨੀ ਪਾਹੇ ਪਵੜੀ ਜਈਆ ਯਤਨ ਕਰਤ ਬਹੁ ਵਿਧਿਆ ਏਕ ਨਾਮ ਬਿਨ ਕਹਿ ਲਉ ਸਿਧਿਆ ਯਾਹੂ ਯਤਨ ਕਰ ਹੋਤ ਸ਼ਟਾਰਾ ਵਾਹੂ ਯਤਨ ਸਾਧ ਸੰਗਾਰਾ ਯਾਉ ਬਰਨ ਧਾਰੈ ਸਭ ਕੋ ਵਾਹੇ ਜਪੇ ਬਿਨ ਉਬਰ ਨਾ ਹੋ ਯਾਹੂ ਤਰਨ ਤਾਰਨ ਸਮਰਾਤਾ ਰਾਖ ਲਿਹੁ ਨਿਰਗੁਣ ਨਰਨਾਤਾ ਮਨ ਬਚ ਕਰਮ ਜਿਹ ਆਪ ਜਨਾਈ ਨਾਨਕ ਤੇਹ ਮਤ ਪ੍ਰਗਤੀ ਆਈ ਸ਼ਲੋਕ ਰੋਸ ਮਾ ਕਾਹੂ ਸੰਗ ਕਰਹੁ ਆਪਣੇ ਆਪ ਵਿਚਾਰ ਹੋਏ ਨਿਮਾ ਨ ਜਾਗ ਰਹੋ ਨਾਨਕ ਨਦਰੀ ਪਾਰ ਪੌੜੀ ਰਾ ਰਾਰੇ ਨਹੋਤ ਸਭ ਜਾਂ ਕੀ ਤਜ ਅਭਮਾਨ ਛਟੈ ਤੇਰੀ ਬਾਕੀ ਰਣਦਰ ਗਹਿ ਤਉ ਸੀਜੈ ਭਾਈ ਜੋ ਗੁਰਮਖ ਰਾਮ ਨਾਮ ਲਿਵ ਲਾਈ ਰਹਿਤ ਰਹਿਤ ਰਹਿ ਜਾਹਿ ਬਿਕਾਰਾ ਗੁਰ ਪੂਰੇ ਕੈ ਸ਼ਬਦ ਅਪਾਰਾ ਰਾਤੇ ਰੰਗ ਨਾਮ ਰਸ ਮਾਤੇ ਨਾਨਕ ਹਰਗੁਰ ਕੀ ਨੀਂਦਾਤੇ ਸ਼ਲੋਕ ਲਾਲਚ ਝੂਠ ਬਿਖੈ ਬਿਆਦ ਯਾ ਦੇਹੀ ਮਹਿਬਾਸ ਹਰ ਹਰ ਅਮਰਤ ਗੁਰਮਖ ਪੀਆ ਨਾਨਕ ਸੂਖ ਨਿਵਾਸ ਪੌੜੀ ਲੱਲਾ ਲਾਵੋ ਔਖਦ ਜਾਹੁ ਦੁਖ ਦਰਦ ਤੇ ਮਿਟੈ ਖਨਾਉ ਨਾਮ ਔਖਦ ਜੇਰ ਦੇ ਹਟਾਵੈ ਤਾਹੀ ਰੋਗ ਸੁਪਨੈ ਨਹੀਂ ਆਵੈ ਹਰ ਔਖਦ ਸਭ ਘਟ ਹੈ ਪਾਈ ਗੁਰ ਪੂਰੇ ਬਿਨ ਬਿਦ ਨਾ ਬਨਾਈ ਗੁਰ ਪੂਰੇ ਸੰਜਮ ਕਰ ਦੀਆ ਨਾਨਕ ਤਉ ਫਿਰ ਦੁਖ ਨਾ ਥੀ ਆਸ ਲੋਕ